ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Jagran. ਜੇਕਰ ਤੁਸੀਂ ਵਪਾਰੀ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਦੁਕਾਨ ਕਰਦੇ ਹੋ ਤੇ ਆਪਣੀ ਦੁਕਾਨ ਦਾ ਸਮਾਨ ਵੇਚਣ ਤੋਂ ਬਾਅਦ ਉਸ ਦੀ ਪੇਮੈਂਟ ਕਿਸੇ ਵੀ ਡਿਜੀਟਲ ਪਲੇਟਫਾਰਮ ਗੂਗਲ ਪੇ ਜਾਂ ਹੋਰ ਕਿਸੇ ਐਪ ਰਾਹੀਂ ਲੈ ਲੈਂਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਇਹ ਖਬਰ ਜ਼ਰੂਰ ਦੇਖਣੀ ਚਾਹੀਦੀ ਹੈ। ਕਿਤੇ ਤੁਸੀਂ ਵੀ ਨਾ ਜਗਰਾਉਂ ਦੇ ਇਸ ਦੁਕਾਨਦਾਰ ਵਾਂਗ ਧੋਖਾਧੜੀ ਦੇ ਨਾਲ ਨਾਲ ਸਿਰਦਰਦੀ ਦਾ ਸ਼ਿਕਾਰ ਹੋ ਜਾਵੋ। ਖਬਰ ਜਗਰਾਉਂ ਦੇ ਕਮਲ ਚੌਂਕ ਦੇ ਨੇੜੇ ਸਥਿਤ ਜਵੈਲਰ ਦੇ ਨਾਲ ਸੰਬੰਧਿਤ ਹੈ। ਉਹਨਾਂ ਦੀ ਦੁਕਾਨ ਤੇ ਬੀਤੀ 19 ਅਗਸਤ ਨੂੰ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ, ਜੋ ਉਹਨਾਂ ਦੀ ਦੁਕਾਨ ਤੋਂ ਸੋਨੇ ਚਾਂਦੀ ਦੇ ਗਹਿਣੇ ਖਰੀਦਣ ਤੋਂ ਬਾਅਦ ਉਸ ਦੀ ਪੇਮੈਂਟ ਗੂਗਲ ਪੇ ਦੇ ਰਾਹੀਂ ਕਰ ਦਿੰਦੇ ਨੇ। ਪੈਸੇ ਦੁਕਾਨਦਾਰ ਦੇ ਖਾਤੇ ਵਿੱਚ ਆ ਜਾਂਦੇ ਨੇ ਤੇ ਉਹ ਨੌਜਵਾਨ ਸਮਾਨ ਲੈ ਕੇ ਚਲੇ ਜਾਂਦੇ ਨੇ। ਪਰ 2 ਦਿਨ ਬਾਅਦ ਜਦੋਂ ਉਹਨਾਂ ਦਾ ਲੜਕਾ ਇਹ ਪੈਸੇ ਕਢਾਉਣ ਲਈ ਜਾਂਦਾ ਤਾਂ ਉਸ ਨੂੰ ਬੈਂਕ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਖਾਤੇ ਸਾਈਬਰ ਕ੍ਰਾਈਮ ਦੀ ਸ਼ਿਕਾਇਤ ਤੋਂ ਬਾਅਦ ਕਰ ਦਿੱਤੇ ਗਏ ਨੇ। ਜਦੋਂ ਇਸ ਦੀ ਘੋਖ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਪਤਾ ਚੱਲਦਾ ਹੈ ਕਿ ਤਰਨ ਤਾਰਨ ਦੇ ਕਿਸੇ ਵਿਅਕਤੀ ਦਾ ਮੋਬਾਈਲ ਚੋਰੀ ਹੋਇਆ ਹੁੰਦਾ ਹੈ ਤੇ ਜੋ ਦੁਕਾਨ ਤੇ ਉਹਨਾਂ ਦੇ ਬੰਦੇ ਦੋ ਆਉਂਦੇ ਨੇ ਨੌਜਵਾਨ, ਉਹ ਚੋਰੀ ਦੇ ਮੋਬਾਈਲ ਤੋਂ ਉਹਨਾਂ ਨੂੰ ਪੇਮੈਂਟ ਕਰ ਜਾਂਦੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਦੁਕਾਨਦਾਰ ਦਾ, ਕਿਸ ਤਰ੍ਹਾਂ ਉਹਨਾਂ ਨਾਲ ਇਹ ਠੱਗੀ ਵੱਜੀ ਤੇ ਜੋ ਨੌਜਵਾਨ ਉਹਨਾਂ ਦੀ ਦੁਕਾਨ ਤੇ ਆਏ ਨੇ, ਉਹਨਾਂ ਦੀ ਸੀਸੀਟੀਵੀ ਫੁਟੇਜ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਮੇਰਾ ਨਾਮ ਤਰਨਜੀਤ ਸਿੰਘ ਆ। ਮੈਂ ਆਪਣੀ ਸ਼ਾਪ ਸ਼ਾਂਤੀ ਜੁਐਲਰ ਅਨਾਰਕਲੀ ਬਾਜ਼ਾਰ ਦੇ ਵਿੱਚ ਆ। ਤੇ ਇਹ 19 ਅਗਸਤ ਦੀ ਗੱਲ ਆ, ਸਾਡੇ ਕੋਲ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਆ ਕੇ ਪਹਿਲਾਂ ਕਿਹਾ ਵੀ ਚਾਂਦੀ ਦੀ ਚੈਨ ਚਾਹੀਦੀ ਹੈ, ਦਿਖਾਤੀ, 7500 ਰੁਪਏ ਦੀ ਚੈਨ ਬਣੀ ਆ ਤੇ ਉਹ ਕਹਿੰਦੇ 7400 ਤੁਹਾਨੂੰ ਦੇ ਦਿੰਦੇ ਆ। ਉਹਨਾਂ ਨੇ ਮੇਰੇ ਗੂਗਲ ਪੇ 7400 ਪਾਤਾ, ਪੇਮੈਂਟ ਸਾਡੇ ਅਕਾਊਂਟ 'ਚ ਆ ਗਈ। ਤੇ ਉਸ ਤੋਂ ਬਾਅਦ ਉਹਨਾਂ ਨੇ ਆਪਸ 'ਚ ਸਲਾਹ ਕਰਕੇ ਕਹਿੰਦੇ ਵੀ ਵਾਲੀਆਂ ਵੀ ਆਪਾਂ ਲੈਣੀਆਂ ਸੋਨੇ ਦੀ, ਉਹ ਵੀ ਦੇਖ ਲੈਂਦੇ ਆ। ਉਹ ਵੀ ਦਿਖਾਤੀਆਂ, 28,000 ਰੁਪਇਆ ਉਹਦਾ ਮੰਗਿਆ। ਚਲੋ ਉਹ ਵੀ ਉਹਨਾਂ ਨੇ ਪੂਰੀ ਪੇਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਵਾਰ 'ਚ ਨਹੀਂ ਹੋਈ। ਅੱਧੀ ਪਹਿਲਾਂ ਮੇਰੇ ਅਕਾਊਂਟ 'ਚ ਕਰਤੀ, ਅੱਧੀ ਫਾਦਰ ਸਾਹਿਬ ਵਾਲੇ ਅਕਾਊਂਟ 'ਚ ਕਰਵਾ ਲਈ। ਪੇਮੈਂਟ ਸਾਡੇ ਅਕਾਊਂਟ 'ਚ ਆ ਗਈ, ਉਹ ਸਮਾਨ ਲੈ ਕੇ ਚਲੇ ਗਏ। ਤੇ ਪੇਮੈਂਟ 2 ਦਿਨ ਤੱਕ ਸਾਡੇ ਅਕਾਊਂਟ 'ਚ ਹੀ ਰਹੀ ਆ, ਪਰ ਤੀਜੇ ਦਿਨ ਜਿੱਦਣ ਮੈਂ ਪੇਮੈਂਟ ਕਢਵਾਉਣੀ ਸੀ, ਉਦੋਂ ਮੈਂ ਚੈੱਕ ਕੀਤਾ, ਬੈਲੈਂਸ ਅੰਡਰ ਹੋਲਡ 'ਚ ਚਲੇ ਗਿਆ। ਤੇ ਜਦੋਂ ਮੈਂ ਬੈਂਕ ਜਾ ਕੇ ਪਤਾ ਕੀਤਾ, ਉੱਥੋਂ ਪਤਾ ਲੱਗਿਆ ਵੀ ਇਹ ਹੋਲਡ ਸਾਈਬਰ ਕ੍ਰਾਈਮ ਵੱਲੋਂ ਲਾਇਆ ਗਿਆ। ਤੇ ਉਹ ਬੈਂਕ ਤਾਂ ਕਹਿੰਦੇ ਸਾਡੇ ਵੱਲੋਂ ਕੋਈ ਸੁਣਵਾਈ ਨਹੀਂ ਗੀ, ਵੀ ਤੁਸੀਂ ਉੱਥੇ ਜਾਓ, ਉੱਥੇ ਤੁਹਾਡਾ ਹੱਲ ਹੋਊਗਾ। ਅਸੀਂ ਸਾਈਬਰ ਕ੍ਰਾਈਮ ਵਾਲੇ ਪਾਸੇ ਗਏ ਆ ਤੇ ਅਕਾਊਂਟ ਦੋਵਾਂ ਤੇ ਹੋਲਡ ਲੱਗ ਗਈ ਸੀਗੀ। ਤੇ ਉਹ ਕਹਿੰਦੇ ਵੀ ਇਹ ਜਿਹੜੀ ਰਿਪੋਰਟ ਆ, ਪਹਿਲਾਂ ਤੁਸੀਂ ਪਤਾ ਕਰੋ ਕਿੱਥੋਂ ਹੋਈ ਆ। ਫਿਰ ਸਾਰਾ ਕੁਝ ਪਤਾ ਕੀਤਾ ਆਨਲਾਈਨ, ਮੈਂ 1930 ਤੇ ਕਾਲ ਕੀਤੀ ਹੈਲਪਲਾਈਨ ਨੰਬਰ ਤੇ, ਉੱਥੋਂ ਪਤਾ ਲੱਗਿਆ ਵੀ ਇਹ ਤਰਨ ਤਾਰਨ ਤੋਂ ਕੰਪਲੇਂਟ ਹੋਈ ਆ ਪ੍ਰਤਾਪ ਸਿੰਘ ਵੱਲੋਂ। ਸਾਨੂੰ ਜਿਹੜੀ ਪੇਮੈਂਟ ਆਈ ਸੀ, ਉਹ ਪ੍ਰਤਾਪ ਸਿੰਘ ਦੇ ਅਕਾਊਂਟ 'ਚੋਂ ਹੀ ਆਈ ਸੀਗੀ। ਫਿਰ ਅਸੀਂ ਚਲੋ ਕੋਈ ਸੁਣਵਾਈ ਬਾਹਲੀ ਨਹੀਂ ਹੋਈ, ਉਹ ਕਹਿੰਦੇ ਵੀ ਜਦੋਂ ਸਾਡੇ ਕੋਲ ਰਿਪੋਰਟ ਆਊਗੀ, ਤੁਹਾਡੇ ਨਾਲ ਉਦੋਂ ਹੀ ਗੱਲ ਕਰਾਂਗੇ। ਤੇ ਹੁਣ ਜਿਵੇਂ ਕਿੰਨੇ ਦਿਨ ਨਿਕਲ ਗਏ, ਕੋਈ ਸੁਣਵਾਈ ਨਹੀਂ ਹੋ ਰਹੀ, ਮੇਰਾ ਅਕਾਊਂਟ ਵੀ ਫਰੀਜ਼ ਹੋ ਗਿਆ, ਮੇਰੇ ਆਉਣ ਵਾਲੇ ਟਾਈਮ 'ਚ ਕਿਸ਼ਤਾਂ ਵਾ ਜਾਂ ਕੁਛ ਹੋਰ, ਉਹ ਵੀ ਚੀਜ਼ ਨਹੀਂ ਕੱਟੀ ਜਾਣੀ। ਤੇ ਅੱਜ ਅਸੀਂ ਫਿਰ ਉਸ ਨੰਬਰ ਤੇ ਕਾਲ ਕੀਤੀ ਜਿੱਥੋਂ ਪੇਮੈਂਟ ਆਈ ਹੋਈ ਸੀਗੀ। ਉਹ ਪਤਾ ਲੱਗਿਆ ਵੀ ਜਿਨ੍ਹਾਂ ਨੂੰ ਕਾਲ ਕਰਕੇ ਕਿਹਾ ਕਿ ਤੁਸੀਂ ਸਾਡੇ ਤੋਂ ਸਮਾਨ ਲੈ ਕੇ ਪੇਮੈਂਟ ਕੀਤੀ, ਉਹ ਕਹਿੰਦੇ ਵੀ ਸਾਡਾ ਤਾਂ ਫੋਨ ਚੋਰੀ ਹੋ ਗਿਆ ਸੀਗਾ। ਇਹ ਤੋਂ ਸਾਨੂੰ ਪਤਾ ਲੱਗਿਆ ਵੀ ਫੋਨ ਜਿਹਦਾ ਚੋਰੀ ਹੋਇਆ, ਚੋਰਾਂ ਨੇ ਫੋਨ ਉਸ ਤੋਂ ਪੇਮੈਂਟ ਸਾਨੂੰ ਕੀਤੀ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਪੇਮੈਂਟ ਕੱਟੀ ਗਈ, ਉਹਨਾਂ ਨੇ ਉੱਪਰੋਂ ਰੋਕ ਲਵਾਤੀ। ਪੇਮੈਂਟਾਂ ਸਾਡੀਆਂ ਰੁਕ ਗਈਆਂ, ਸਮਾਨ ਵੀ ਸਾਡਾ ਚਲੇ ਗਿਆ। ਤੇ ਹੁਣ ਸਾਨੂੰ ਉਹਨਾਂ ਨਾਲ ਗੱਲ ਕਰਨੀ ਪਊਗੀ ਸਾਈਬਰ ਕ੍ਰਾਈਮ ਦੇ ਥਰੂ ਵੀ ਤੁਸੀਂ ਜਿਵੇਂ ਵੀ ਆ ਸਾਡਾ ਅਕਾਊਂਟ ਖੁਲ੍ਹਾਓ ਤੇ ਸਾਡੀ ਪੇਮੈਂਟ ਵੀ ਸਾਨੂੰ ਮਿਲੇ। ਤੇ ਪ੍ਰਸ਼ਾਸਨ ਨਾਲ ਹਜੇ ਕੋਈ ਜ਼ਿਆਦਾ ਗੱਲਬਾਤ ਨਹੀਂ ਹੋ ਰਹੀ, ਉਹ ਤਾਂ ਇਹੀ ਕਹਿ ਰਹੇ ਆ ਵੀ ਜਦੋਂ ਸਾਨੂੰ ਉੱਪਰੋਂ ਕਾਰਵਾਈ ਆਊਗੀ, ਅਸੀਂ ਉਦੋਂ ਗੱਲ।
ਤੁਸੀਂ ਇਸ ਸੰਬੰਧ ਵਿੱਚ ਕਿਸੇ ਪੁਲਿਸ ਅਫਸਰ ਨੂੰ ਮਿਲੇ ਇੱਥੇ ਜੀ?
ਅਸੀਂ ਮਿਲਿਆ ਕ੍ਰਾਈਮ ਉੱਥੇ ਦਫ਼ਤਰ 'ਚ ਦਰਖਾਸਤ ਵੀ ਦਿੱਤੀ ਸੀਗੀ।
ਕਿਹਨਾਂ ਨੂੰ ਦਿੱਤੀ?
ਤੇ ਉਹ ਤਾਂ ਵੈਸੇ ਗੱਲ ਬੰਦ ਕਰਨ ਨੂੰ ਫਿਰਦੇ ਵੀ ਸਾਡੇ ਅੰਡਰ ਨਹੀਂ ਹੈਗਾ, ਤੁਹਾਨੂੰ ਉੱਥੇ ਹੀ ਗੱਲ ਕਰਨੀ ਪਊਗੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਦਰਖਾਸਤ ਜਿਹੜੀ ਦਿੱਤੀ ਹੈ।
ਤੁਸੀਂ ਮਤਲਬ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ, ਐਸਐਸਪੀ ਸਾਹਿਬ ਦੇ ਅਸੀਂ ਗਏ ਸੀਗੇ ਤੇ ਉਹਨਾਂ ਨੂੰ ਦਰਖਾਸਤ ਦਿੱਤੀ ਸੀਗੀ। ਤੇ ਹੁਣ ਇਹ ਕਹਿ ਰਹੇ ਵੀ ਤੁਸੀਂ ਸਿਟੀ ਥਾਣੇ ਦਰਖਾਸਤ ਦਿਓ ਵੀ ਉਸ ਬੰਦਿਆਂ ਖਿਲਾਫ ਜਿਹੜੇ ਤੁਹਾਡੇ ਕੋਲ ਆਏ ਆ, ਤੁਹਾਨੂੰ ਫੁਟੇਜ 'ਚ ਦਿਖਾ ਦਾਂਗੇ ਜਿਹੜੇ ਬੰਦੇ ਆਏ ਆ। ਸਮਾਨ ਉਹਨਾਂ ਨੇ ਲਿੱਤਾ, ਕੋਈ ਬਾਹਲਾ ਟਾਈਮ ਨਹੀਂ ਲਗਾਇਆ, ਉਹਨਾਂ ਨੇ ਸਮਾਨ ਲਿੱਤਾ, ਪੇਮੈਂਟ ਕੀਤੀ, ਚਲੇ।
ਕਾਹਤੇ ਆਏ ਸੀ ਜੀ ਉਹ?
ਉਹ ਬਾਈਕ ਤੇ ਆਏ ਸੀ ਪਲਟੀਨੇ ਤੇ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ।
ਤੁਹਾਨੂੰ ਕੋਈ ਇਦਾਂ ਸ਼ੱਕ ਲੱਗਿਆ ਜਿਵੇਂ ਬੰਦਾ ਕੋਈ ਆਪਾਂ ਨੂੰ ਲੱਗਦਾ ਕਿ ਉਦਾਂ ਦਾ?
ਸ਼ੱਕ ਤਾਂ ਕੀ, ਬਸ ਸਾਡੇ ਤੋਂ ਉਹਨਾਂ ਨੇ ਸਮਾਨ ਦੇਖਿਆ, ਪੇਮੈਂਟ ਕੀਤੀ, ਚਲੇ ਗਏ। ਹੁਣ ਐਂ ਸਾਡੇ ਕੋਲ ਜਨਰਲੀ ਐਂ ਕਸਟਮਰ ਆਉਂਦੇ ਆ, ਸਮਾਨ ਦੇਖਦੇ ਆ, ਪੇਮੈਂਟ ਕਰਦੇ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ, ਮੈਂ ਸ਼ਾਂਤੀ ਜਿਊਲਰ ਤੋਂ ਜਗਰਾਉਂ ਨੇੜੇ ਕੁੱਕੜ ਚੌਂਕ ਮੇਰੀ ਸ਼ਾਪ ਹੈ ਵੀਰ ਜੀ। ਮੇਰੇ ਕੋਲ ਕੁਝ ਦਿਨ ਪਹਿਲਾਂ 19 ਤਰੀਕ ਨੂੰ ਦੋ ਬੰਦੇ ਆਏ, ਉਹਨਾਂ ਨੇ ਗੂਗਲ ਪੇ ਰਾਹੀਂ ਪੇਮੈਂਟ ਕੀਤੀ, ਸਮਾਨ ਲਿਆ ਤੇ 2 ਦਿਨਾਂ ਬਾਅਦ ਸਾਡੀ ਪੇਮੈਂਟ ਉਹ ਰੋਕ ਤੇ ਲੱਗ ਗਈ, ਹੋਲਡ ਹੋ ਗਈ ਜੀ। ਤੇ ਉਹ ਰੋਕ ਜਿਹੜੀ ਰੋਕ ਲੱਗੀ ਆ, ਉਹ ਸਾਨੂੰ ਪਤਾ ਲੱਗੀ ਸਾਈਬਰ ਸੈੱਲ ਵਾਲਿਆਂ ਨੇ ਲਾਈ ਹੈ ਜੀ। ਤੇ ਉਹਦੇ ਵਿੱਚ ਹੁਣ ਅਸੀਂ ਖੁਦ ਠੱਗੀ ਦਾ ਸ਼ਿਕਾਰ ਹੋ ਗਏ ਜੀ। ਉਹ ਸਾਨੂੰ ਪਤਾ ਲੱਗਿਆ ਠੱਗੀ ਦਾ ਸ਼ਿਕਾਰ ਇਹ ਹੋਇਆ ਵੀ ਜਿਹੜੇ ਦੋ ਪਰਸਨ ਆਏ ਸੀ, ਉਹ ਕਿਸੇ ਦਾ ਫੋਨ ਚੋਰੀ ਕਰਕੇ ਲੈ ਕੇ ਆਏ ਸੀ, ਪਰ ਸਾਨੂੰ ਨਹੀਂ ਸੀ ਪਤਾ। ਉਹਨਾਂ ਨੇ ਸਿੱਧੀ ਪੇਮੈਂਟ ਸਾਨੂੰ ਕੀਤੀ ਗੂਗਲ ਪੇ ਰਾਹੀਂ। ਉਹ ਬਿਲਕੁਲ ਬੇਖੌਫ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦਾ ਯੂਪੀਆਈ ਪਿੰਨ ਉਹਨਾਂ ਨੂੰ ਕਿੱਥੋਂ ਮਿਲਿਆ, ਕਿਵੇਂ ਮਿਲਿਆ। ਉਹਨਾਂ ਨੇ ਸਾਨੂੰ ਪੇਮੈਂਟ ਕਰਤੀ। ਅਸੀਂ ਵੀ ਬਿਲਕੁਲ ਸਹਿਜ ਸੁਭਾਅ ਕੇ ਉਹਨਾਂ ਨੂੰ ਪੈਸੇ ਉਹਨਾਂ ਤੋਂ ਲਏ, ਪੇਮੈਂਟ ਗੂਗਲ ਪੇ ਰਾਹੀਂ ਸਮਾਨ ਦੇਤਾ। ਤੇ ਜਦੋਂ 2 ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਵੀ ਅਸੀਂ ਖੁਦ ਠੱਗੀ ਦਾ ਸ਼ਿਕਾਰ ਹੋ ਚੁੱਕੇ ਹਾਂ ਜੀ। ਤੇ ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮੰਗ ਆ ਜੀ, ਸਾਡੇ ਲਈ ਕੁਝ ਸੋਚਿਆ ਜਾਵੇ। ਅਸੀਂ ਬਹੁਤ ਪਰੇਸ਼ਾਨ ਹਾਂ ਇਸ ਚੀਜ਼ ਨੂੰ ਲੈ ਕੇ। ਸਾਡੇ ਜਿਹੜੇ ਅਕਾਊਂਟ ਆ ਦੋਨੋਂ ਬਿਲਕੁਲ ਫਰੀਜ਼ ਕਰ ਦਿੱਤੇ ਗਏ ਹਨ ਤੇ ਉਹਨਾਂ ਲਈ ਸਾਡੀ ਬੇਨਤੀ ਹੈ ਵੀ ਇਹ ਸਾਡੇ ਅਕਾਊਂਟ ਖੁਲਾਏ ਜਾਣ ਤੇ ਜਿਹੜੇ ਦੋਸ਼ੀ ਆ ਪਕੜੇ ਜਾਣ, ਜਲਦ ਤੋਂ ਜਲਦ ਪਕੜ ਕੇ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਡੀ ਆਮ ਲੋਕਾਂ ਨੂੰ, ਜਨਤਾ ਨੂੰ ਇਹ ਮੰਗ ਆ ਵੀ ਗੂਗਲ ਪੇ ਰਾਹੀਂ ਪੇਮੈਂਟ ਬਿਲਕੁਲ ਨਾ ਲਈ ਜਾਵੇ। ਇਹ ਧੋਖਾ ਕਿਸੇ ਨਾਲ ਵੀ ਹੋ ਸਕਦਾ ਵਾ। ਅਸੀਂ ਇਹ ਜੈਨੂਅਨ ਜਿਵੇਂ ਆਮ ਲੋਕ ਗਾਹਕ ਆਉਂਦੇ ਆ, ਪੇਮੈਂਟ ਉਵੇਂ ਹੀ ਕਰਾਈ ਆ, ਪਰ ਇਹ ਠੱਗੀ ਸਾਡੇ ਨਾਲ ਹੋ ਗਈ। ਅਸੀਂ ਕਹਿੰਦੇ ਹੋਰ ਲੋਕ ਇਸ ਠੱਗੀ ਦਾ ਸ਼ਿਕਾਰ ਨਾ ਹੋਣ, ਗੂਗਲ ਪੇ ਰਾਹੀਂ ਪੇਮੈਂਟ ਬਿਲਕੁਲ ਨਾ ਲੈਣ।
ਠੀਕ ਹੈ।